ਦੇਖੋ, ਅੱਜ ਵੰਦੇ ਮਾਤਰਮ ਦਲ is synonymous with their social service in Patiala. ਦੇਖੋ, ਉੱਨੀਵਾਂ ਸਾਲ ਸਥਾਪਨਾ ਦਾ ਇਹਨਾਂ ਦਾ ਅੱਜ ਮਨਾਇਆ ਜਾ ਰਿਹਾ ਹੈ ਐਂਡ it ਕੋਇਨਸਾਈਡਸ ਵਿਦ ਸ਼ਹੀਦ ਆਜ਼ਮ bhagat singh ਜੀ ਦੇ ਜਿਹੜਾ ਹੈ ਅੱਜ ਇਸ ਦਿਹਾੜੇ ਦੇ ਨਾਲ। ਤੇ ਜਿਸ ਤਰ੍ਹਾਂ ਇਹਨਾਂ ਨੇ ਲੈਗੇਸੀ ਆਪਣੀ ਕ੍ਰੀਏਟ ਕੀਤੀ ਹੈ ਸਮਾਜ ਸੇਵਾ ਦੇ ਵਿੱਚ, ਪਸ਼ੂਆਂ ਦੇ ਵਾਸਤੇ, ਪੰਛੀਆਂ ਦੇ ਵਾਸਤੇ ਜੋ ਇਹਨਾਂ ਨੇ ਕੰਮ ਕੀਤਾ ਹੈ, ਉਹ ਉਹਦੀ ਮਿਸਾਲ ਨਹੀਂ ਕਿਤੇ ਵੀ ਸਾਨੂੰ ਦਿਖਦੀ। ਤੇ ਅੱਜ ਉਸ ਨੂੰ ਹੋਰ ਅੱਗੇ ਵਧਾਉਂਦੇ ਹੋਏ ਇਹ ਬੱਚੇ, ਛੋਟੇ ਬੱਚਿਆਂ ਨੂੰ ਵੀ ਜਿਹੜਾ ਹੈ ਉਹਦੇ ਵਿੱਚ, ਉਸ ਕਨਸੈਪਟ ਦੇ ਵਿੱਚ ਲੈ ਕੇ ਆ ਰਹੇ ਨੇ। ਗਰੀਬ ਦੀ, ਜ਼ਰੂਰਤਮੰਦ ਦੀ ਜਿਹੜੀ ਮਦਦ ਕਰਨਾ, ਉਹ ਇਹਨਾਂ ਦਾ ਇੱਕ ਫਿਲੋਸੋਫੀਕਲ ਜਿਹੜਾ ਹੈ ਉਹ ਵਿਕਲਪ ਹੀ ਨਹੀਂ, ਇੱਕ ਇਹਨਾਂ ਦਾ ਧਰਮ ਬਣ ਚੁੱਕਿਆ ਹੈ। ਤੁਸੀਂ ਦੇਖਦੇ ਹੋ ਜਿਹੜੇ ਇਹਨਾਂ ਦੇ ਮੈਂਬਰਸ ਨੇ, ਗੁਰਪ੍ਰੀਤ ਗੁਰੀ ਜੀ ਹੋ ਗਏ, ਨਈਅਰ ਸਾਹਿਬ ਹੋ ਗਏ, ਅਨੁਰਾਗ ਜੀ ਹੋ ਗਏ, ਅੱਜ ਇਹ ਸਮਾਜ ਦੇ ਇੱਕ ਪਿਲਰ ਬਣ ਚੁੱਕੇ ਨੇ, ਸੁਸਾਇਟੀ ਦੇ ਜਿਹੜਾ ਹੈਗਾ ਇਹ ਥੰਮ ਨੇ। ਤੇ ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਨੂੰ ਹਿੰਮਤ ਬਖਸ਼ੇ, ਸਮੱਤ ਬਖਸ਼ੇ, ਵੱਧਦੇ ਫੁੱਲਦੇ ਰਹਿਣ, ਆਪਣੇ ਸਮਾਜ ਦੀ, ਆਪਣੇ ਸ਼ਹਿਰ ਦੀ ਸੇਵਾ ਇਹ ਕਰਦੇ ਰਹਿਣ। ਔਰ ਜਿੱਥੇ ਕਿਤੇ ਮੇਰੀ ਲੋੜ ਹੋਏ, ਮੈਂ ਇੱਕ ਲੱਤ ਤੇ ਖੜਾ ਇਹਨਾਂ ਦੇ ਨਾਲ, ਡਟ ਕੇ ਇਹਨਾਂ ਦੇ ਨਾਲ ਖੜਾ, ਔਰ ਜੇ ਕਿਸੇ ਇਹਨਾਂ ਦੇ ਕੋਈ ਕੰਮ ਆ ਸਕਾਂ ਤਾਂ ਉਹ ਮੇਰੀ ਖੁਸ਼ਕਿਸਮਤੀ ਹੋਈ। ਕੋਈ ਮੈਂ ਕਹਿ ਰਿਹਾ ਜੀ, ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਜਿਹੜੀ ਇਸ ਐਸੋਸੀਏਸ਼ਨ, ਇਸ ਸੰਸਥਾ ਨੇ ਨਾ ਕੀਤੀ ਹੋਵੇ, ਚਾਹੇ ਉਹ ਐਨਵਾਇਰਮੈਂਟ ਦੇ ਪ੍ਰਤੀ ਜਿਹੜਾ ਹੈ ਆਪਣੀ ਅਹ, ਜਿਹੜੀ ਡਿਊਟੀ ਹੈ ਉਹ ਨਿਭਾਉਣੀ, ਸਮਾਜ ਦੇ ਪ੍ਰਤੀ, ਐਨੀਮਲਸ ਦੇ ਪ੍ਰਤੀ, ਸਾਰਾ ਕੁਝ ਜਦੋਂ ਦੇਖੋ ਧਰਮ ਦੇ ਨਾਲ ਜੁੜ ਕੇ, ਪਰਮਾਤਮਾ ਦੀ ਓਟ ਆਸਰਾ ਲੈ ਕੇ ਇਹ ਜਿਹੜਾ ਹੈ ਸਮਾਜ ਦੇ ਅੱਛੇ ਕਾਰਜ ਕਰਦੇ ਰਹਿੰਦੇ ਨੇ।